ਉਹ ਬਾਰ-ਬਾਰ ਕਹਿ ਰਹੇ ਨੇ ਲੱਖਾ ਸਿਧਾਣਾ ਬਲੈਕਮੇਲਰ ਆ। ਮੈਂ ਦੱਸਣਾ ਚਾਹੁੰਦਾ ਵਾਂ, ਲੱਖਾ ਸਿਧਾਣਾ ਨਹੀਂ, ਅਸੀਂ ਸਾਰੇ ਬਲੈਕਮੇਲਰ ਆ। ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਪੰਜਾਬ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਆ। ਕਹਿੰਦਾ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ, ਸਾਨੂੰ ਤਾਂ ਪਤਾ ਲੱਗਿਆ ਵਾ ਵੀ ਬੁੱਢੇ ਨਾਲੇ ਦਾ ਕੋਈ ਚੇਅਰਮੈਨ ਵੀ ਹੁੰਦਾ ਵਾ। ਉਹ ਨਾਲੇ ਕਹੀ ਜਾਂਦੇ ਆ, ਕੈਮਰਾ ਘੁਮਾ ਕੇ ਦਿਖਾਓ ਜੀ, 400-500 ਬੰਦਾ ਆ ਗਿਆ। ਕੋਈ ਗੱਲ ਨਹੀਂ ਬਾਈ ਜੀ, ਇੱਟ ਦਾ ਜਵਾਬ ਪੱਥਰ ਨਾਲ ਨਹੀਂ, ਇੱਟ ਦਾ ਜਵਾਬ ਗੋਲੀ ਮਾਰ ਕੇ ਦਿਓ। ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਆਪਾਂ ਜਾਣਦੇ ਹਾਂ ਵੀ 3 ਦਸੰਬਰ ਨੂੰ ਬੁੱਢਾ ਨਾਲਾ ਬੰਨ੍ਹ ਲਾਉਣਾ ਵਾ ਕਰਾ, ਮਿੱਟੀ ਨਾਲ ਭਰਨਾ ਵਾ ਕਰਾ। ਤੇ ਇੱਕ ਪ੍ਰੈਸ ਕਾਨਫਰੰਸ ਦੇਖੀ ਫੈਕਟਰੀ ਮਾਲਕਾਂ ਦੀ, ਉਹ ਬਾਰ-ਬਾਰ ਕਹਿ ਰਹੇ ਨੇ ਲੱਖਾ ਸਿਧਾਣਾ ਬਲੈਕਮੇਲਰ ਆ। ਮੈਂ ਦੱਸਣਾ ਚਾਹੁੰਦਾ ਵਾਂ, ਲੱਖਾ ਸਿਧਾਣਾ ਨਹੀਂ, ਅਸੀਂ ਸਾਰੇ ਬਲੈਕਮੇਲਰ ਆ। ਜਿੰਨੇ ਵੀ ਆਵਾਂਗੇ ਅਸੀਂ ਬਲੈਕਮੇਲਰ ਆ। ਅਸੀਂ ਹਿੱਕ ਥਾਪੜ ਕੇ ਕਹਿੰਦੇ ਆ ਵੀ ਅਸੀਂ ਬਲੈਕਮੇਲਰ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਪੰਜਾਬ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਆ। ਜਿਹੜਾ ਬੰਦਾ ਬਚਾਊਗਾ ਉਹ ਬਲੈਕਮੇਲਰ ਹੀ ਹੋਊਗਾ ਬਾਈ ਜੀ ਦਾ। ਬਾਕੀ ਉੱਥੇ ਇੱਕ ਵੀਰ ਹੋਰ ਗੱਲ ਕਰ ਰਿਹਾ ਸੀਗਾ, ਕਹਿੰਦਾ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ, ਸਾਨੂੰ ਤਾਂ ਪਤਾ ਲੱਗਿਆ ਵਾ ਵੀ ਬੁੱਢੇ ਨਾਲੇ ਦਾ ਕੋਈ ਚੇਅਰਮੈਨ ਵੀ ਹੁੰਦਾ ਵਾ। ਬੁੱਢੇ ਨਾਲੇ ਵਿੱਚ ਪਾਣੀ ਪਾਉਣ ਵਾਸਤੇ ਵੀ ਚੇਅਰਮੈਨ ਰੱਖਿਆ ਹੋਇਆ ਇਹਨਾਂ ਨੇ ਤੱਕ। ਫੇਰ ਕਹਿ ਰਹੇ ਆ ਵੀ ਅਸੀਂ ਅਪੀਲ ਕਰਦੇ ਆ, ਅਸੀਂ ਕੋਈ ਧਮਕੀ ਨਹੀਂ ਦੇ ਰਹੇ। ਚੇਅਰਮੈਨ ਸਾਹਿਬ, ਧਮਕੀ ਤਾਂ ਤੁਸੀਂ ਨਾਲ ਨਾਲ ਤਾਂ ਦਵਾ ਰਹੇ ਹੋ ਕਰਾ। ਉਹ ਕਹਿੰਦੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਕਰਾ। ਉਹ ਕਹਿੰਦੇ ਅਸੀਂ ਐਂ ਕਰ ਦਾਂਗੇ। ਉਹ ਨਾਲੇ ਕਹੀ ਜਾਂਦੇ ਆ, ਕੈਮਰਾ ਘੁਮਾ ਕੇ ਦਿਖਾਓ ਜੀ, 400-500 ਬੰਦਾ ਆ ਗਿਆ, ਅਸੀਂ ਤਾਂ ਫੋਨ ਤੇ ਇੱਕ ਇੱਕ ਕਿਹਾ ਸੀਗਾ। ਆਹ ਵੀ ਗੱਲ ਆਖੀ ਆ। ਆਹ ਧਮਕੀਆਂ ਨਹੀਂ, ਇਹ ਤਾਂ ਹੋਰ ਕੀ ਆ? ਕੋਈ ਗੱਲ ਨਹੀਂ ਬਾਈ ਜੀ, ਇੱਟ ਦਾ ਜਵਾਬ ਪੱਥਰ ਨਾਲ ਨਹੀਂ, ਇੱਟ ਦਾ ਜਵਾਬ ਗੋਲੀ ਮਾਰ ਕੇ ਦਿਓ, ਕਿਉਂਕਿ ਸਾਨੂੰ ਪਤਾ ਵਾ ਬੁਰਾਈ ਹਮੇਸ਼ਾ ਤਾਕਤਵਰ ਹੁੰਦੀ ਆ, ਜਿਹੜਾ ਸੱਚ ਹੁੰਦਾ ਵਾ ਉਹ ਕਮਜ਼ੋਰ ਹੁੰਦਾ ਵਾ ਕਰਾ। ਕੋਈ ਗੱਲ ਨਹੀਂ ਬਾਈ ਕਰਾ। ਕਹਿੰਦੇ ਅਸੀਂ ਵਪਾਰੀ ਲੋਕ ਆ, ਅਸੀਂ ਲੜਨਾ ਨਹੀਂ ਚਾਹੁੰਦੇ। ਕਾਹਦਾ ਵਪਾਰ? ਮੌਤ ਦਾ ਵਪਾਰ ਬਣਾਈ ਬੈਠੇ ਤੁਸੀਂ ਤਾਂ ਕਰਾ। ਜਿਹੜੇ ਬੰਦੇ ਇਹਦੇ ਵਿੱਚ ਸੁੱਟਦੇ ਨੇ ਕਰਾ, ਸਾਰੀਆਂ ਰਿਪੋਰਟਾਂ ਆ ਗਈਆਂ ਵੀ ਆ ਬੰਦ ਹੋਣਾ ਚਾਹੀਦਾ ਵਾ, ਸਾਰੇ ਗਲਤ ਨੇ, ਤੁਸੀਂ ਇਕੱਲੇ ਸਹੀ ਹੋ ਕਰਾ। ਆਹ ਆਹੀ ਆ।
ਪਾਈਪਾਂ ਦੇ ਵਿੱਚ ਸਰੇਆਮ ਗੰਦਾ ਪਾਣੀ ਆ ਰਿਹਾ ਵਾ। ਫੇਰ ਕੋਈ ਕਹਿ ਰਿਹਾ ਸਾਨੂੰ ਪੰਜਾਬ ਸਰਕਾਰ ਨਹਿਰ ਬਣਾ ਕੇ ਦੇਵੇ ਮੋਗੇ ਤੱਕ, ਉੱਥੋਂ ਬੰਦ ਕਰ ਦਿਓ। ਕਹਿਣ ਦਾ ਭਾਵ ਹੁਣ ਬਠਿੰਡਾ ਦਾ ਕੈਂਸਰ ਦੀ ਰਾਜਧਾਨੀ ਬਣਾਤਾ ਇਹਨਾਂ ਨੇ, ਹੁਣ ਕਹਿੰਦੇ ਮੋਗੇ ਦੇ ਲੋਕਾਂ ਨੂੰ ਬਣਾ ਦਿਓ, ਬਣਾ ਦਿਓ ਕਰਾਂ। ਆਪਦੇ ਵਪਾਰ ਨੂੰ ਸਹੀ ਨਹੀਂ ਕਰਨਾ ਕਰਾਂ। ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵਾਂ ਸਾਰੇ ਫੈਕਟਰੀ ਮਾਲਕਾਂ ਨੂੰ ਕਰਾਂ, ਸਾਡੇ ਬੱਚਿਆਂ ਨੂੰ ਕੈਂਸਰ ਨਾਲ ਮਾਰ ਕੇ, ਪਾਣੀ ਗੰਦਾ ਕਰਕੇ ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਕਦੇ ਵੀ ਬਣਾ ਸਕਦੇ ਕਰਾਂ। ਲਿਖ ਲਓ ਕਰਾਂ, ਪਾਣੀ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਵਾ। ਜਿਹੜਾ ਸਾਡਾ, ਤੁਸੀਂ ਤਾਂ ਨਿਕਲੇ ਹੀ ਨਹੀਂ ਫੈਕਟਰੀਆਂ ਚੋਂ ਕਰਾਂ, ਧਰਨੇ ਲਾ ਲਾ ਕੇ ਹੰਭ ਗਏ ਕਰਾਂ। ਅੱਜ ਜਦੋਂ ਸਾਰੇ ਲੋਕ ਇਕੱਠੇ ਹੋ ਰਹੇ ਨੇ, ਤੁਸੀਂ ਨਿਕਲ ਰਹੇ ਹੋ। ਕਹਿੰਦੇ ਜੀ ਸਾਡੀ ਲੜਾਈ ਤੁਹਾਡੇ ਨਾਲ ਨਹੀਂ ਆ, ਸਾਡੀ ਤਾਂ ਬੁੱਢੇ ਨਾਲੇ ਵਿੱਚ ਗੰਦਾ ਪਾਣੀ ਤੁਸੀਂ ਪਾ ਰਹੇ ਹੋ, ਉਹਦੇ ਨਾਲ ਆ ਸਾਡੀ ਲੜਾਈ। ਬਾਕੀ ਕੋਈ ਗੱਲ ਨਹੀਂ ਆ, ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਲੋਕੋ, ਆਹ ਤਾਂ ਲੋਕ ਕਹਿੰਦੇ ਨੇ ਸਾਡੇ ਕੋਲ 1.5 ਲੱਖ ਬੰਦਾ ਅਸੀਂ ਮੂਹਰੇ ਲਾ ਦਾਂਗੇ, 2 ਲੱਖ ਲਾ ਦਾਂਗੇ ਕਰਾਂ, ਕਿਉਂਕਿ ਇਹਨਾਂ ਕੋਲ ਪਾਵਰਾਂ ਨੇ, ਇਹਨਾਂ ਕੋਲ ਕਈ ਲੀਡਰ ਵੀ ਸਾਥ ਦਿੰਦੇ ਆ। ਉਹਨਾਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਇਹਨਾਂ ਦਾ ਸਾਥ ਦਿੰਦੇ ਆ, ਤੁਸੀਂ ਵੀ ਬਾਈ ਕਦੇ ਸੁੱਖ ਨਹੀਂ ਰੱਖੋਗੇ ਕਰਾਂ। ਕੁਦਰਤ ਨਾਲ ਖਿਲਵਾੜ ਕਰੋਗੇ, ਕੁਦਰਤ ਵੀ ਤੁਹਾਨੂੰ ਦਿਖਾਊਗੀ। ਜਿਹੜੇ ਬੰਦੇ ਇਹਨਾਂ ਦਾ ਸਾਥ ਦੇ ਰਹੇ ਆ, ਉਹ ਵੀ ਬਰਾਬਰ ਦੇ ਗੁਨਾਹਗਾਰ ਨੇ ਕਰਾਂ। ਕੁਦਰਤ ਦੇਖੂਗਾ ਉਹਨਾਂ ਨੂੰ ਵੀ ਕਰਾਂ। ਬਾਹਲੇ ਨਹੀਂ ਕਹਿੰਦਾ।